ਸਤਿ ਸ੍ਰੀ ਅਕਾਲ ਦੋਸਤੋ, Desi murgi palan, ਜੋ ਕਿ ਅੱਜ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ। ਤਾਂ ਪੂਰਾ ਦੇਖਣ ਨਾਲ ਤਾਂ ਹੀ ਸਮਝ ਆਉਂਦੀ ਹੈ। ਤਾਂ ਅੱਜ ਅਸੀਂ ਤੁਹਾਡੇ ਲਈ ਨਵਾਂ ਟੋਪਿਕ ਲੈ ਕੇ ਆਏ ਹਾਂ ਕਿ ਜਿਹੜੇ ਮੁਰਗੀਆਂ ਰੱਖਣ ਦੇ ਸ਼ੌਕੀਨ ਹੁੰਦੇ ਹਨ, ਜਿਵੇਂ ਘਰ 'ਚ ਪੰਜ ਸੱਤ ਮੁਰਗੀਆਂ ਜਾਂ ਦਸ ਮੁਰਗੀਆਂ ਰੱਖਦੇ ਹਨ, ਤਾਂ ਉਹਨਾਂ ਨੂੰ ਕਿਹੜੀ ਕਿਸਮ ਦੀਆਂ ਮੁਰਗੀਆਂ ਪਾਉਣੀਆਂ ਚਾਹੀਦੀਆਂ ਹਨ, ਤਾਂ ਇਸ ਵੀਡੀਓ 'ਚ ਦੱਸਿਆ ਜਾਵੇਗਾ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਕਰਨ ਨਾਲ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਮੁਰਗੀ ਪਾਲਣ ਦੀਆਂ ਮਿਲਦੀਆਂ ਰਹਿੰਦੀਆਂ ਹਨ। ਤਾਂ ਜਿਹੜੇ ਘਰਾਂ 'ਚੋਂ ਛੇ ਸੱਤ ਮੁਰਗੀਆਂ ਰੱਖਣ ਵਾਲੇ ਸ਼ੌਕੀਨ ਹੁੰਦੇ ਹਨ, ਤਾਂ ਉਹਨਾਂ ਨੂੰ ਡਬਲ ਐਫ ਜੀ ਬਰੀਡ ਪਾਉਣੀ ਚਾਹੀਦੀ ਹੈ, ਕਿਉਂਕਿ ਡਬਲ ਐਫ ਜੀ ਬਰੀਡ ਤਿੰਨ ਸਾਲ ਤੱਕ ਪੂਰਾ ਠੋਕ ਕੇ ਆਂਡਾ ਵੀ ਦੇਵੇਗੀ। ਤਾਂ ਜਿਨ੍ਹਾਂ ਨੇ ਕਦੇ ਦੇਸੀ ਮੁਰਗਾ ਘਰ 'ਚ ਮੀਟ ਬਣਾਉਣਾ ਹੋਵੇ, ਤਾਂ ਡਬਲ ਐਫ ਜੀ ਹੀ ਮੁਰਗੀ ਮੁਰਗਾ ਕਾਫੀ ਹੁੰਦੇ ਹਨ, ਕਿਉਂਕਿ ਇਹ ਮੀਟ ਲਈ ਵੀ ਵਰਤੀ ਜਾਂਦੀ ਹੈ। ਤਾਂ ਜਿਵੇਂ ਲਗਾਤਾਰ ਤਿੰਨ ਸਾਲ ਤੱਕ ਡਬਲ ਐਫ ਜੀ ਮੁਰਗੀ ਤੋਂ ਆਂਡਾ ਲੈਣਾ, ਜੇ ਮਨ 'ਚ ਬਣ ਜਾਵੇ ਘਰ 'ਚੋਂ, ਤਾਂ ਇੱਕ ਅੱਧੀ ਮੁਰਗੀ ਵੱਢ ਕੇ ਮੀਟ ਬਣਾ ਕੇ ਖਾ ਲੈਣਾ। ਤਾਂ ਡਬਲ ਐਫ ਜੀ ਹੀ ਮੁਰਗੀ ਮੁਰਗਾ ਠੀਕ ਰਹਿਣਗੇ, ਕਿਉਂਕਿ ਡਬਲ ਐਫ ਜੀ ਬਰੀਡ ਦਾ ਬਰੀਡ ਮੀਟ ਲਈ ਵੀ ਵਰਤੀ ਜਾਂਦੀ ਹੈ ਅਤੇ ਆਂਡੇ ਲਈ ਵੀ ਵਰਤੀ ਜਾਂਦੀ ਹੈ। ਤਾਂ ਡਬਲ ਐਫ ਜੀ ਬਰੀਡ ਦਾ ਮੀਟ ਬਹੁਤ ਹੀ ਸਵਾਦਹੀਣ ਬਣਦਾ ਹੈ ਅਤੇ ਮੀਟ 'ਤੇ ਮਾਸ ਹੀ ਹੁੰਦਾ ਹੈ, ਤਾਂ ਹੱਡੀਆਂ ਠੀਕ ਠਾਕ ਹੁੰਦੀਆਂ ਹਨ। ਜੇ ਹੋਰ ਮੁਰਗੀਆਂ ਜਿਵੇਂ ਆਰ ਆਈ ਆਰ ਤਾਂ ਇੱਕ ਸੋਨਾਲੀ ਮੁਰਗੀਆਂ ਆਉਂਦੀਆਂ ਹਨ, ਤਾਂ ਉਹਨਾਂ ਦਾ ਮੀਟ ਸਵਾਦਹੀਣ ਨਹੀਂ ਹੁੰਦਾ, ਕਿਉਂਕਿ ਮੀਟ ਨੂੰ ਕੱਟਣ ਸਮੇਂ ਹੱਡੀਆਂ ਹੀ ਦਿਖਾਈ ਦਿੰਦੀਆਂ ਹਨ। ਤਾਂ ਜਿਨ੍ਹਾਂ ਨੇ ਘਰਾਂ ਵਿੱਚ ਪੰਜ ਜਾਂ ਸੱਤ ਜਾਂ ਦਸ ਮੁਰਗੇ ਰੱਖਣੀਆਂ ਹਨ, ਤਾਂ ਉਹ ਡਬਲ ਐਫ ਜੀ ਬਰੀਡ ਹੀ ਮੁਰਗੀਆਂ ਦੀ ਰੱਖਣ, ਕਿਉਂਕਿ ਇਹਨਾਂ ਦਾ ਮੀਟ ਵੀ ਸਵਾਦਹੀਣ ਹੁੰਦਾ ਹੈ ਅਤੇ ਆਂਡਾ ਵੀ ਸਵਾਦਹੀਣ ਹੁੰਦਾ ਹੈ। ਤਾਂ ਡਬਲ ਐਫ ਜੀ ਦਾ ਵੇਟ ਜਿਵੇਂ ਤਿੰਨ ਮਹੀਨੇ ਦੀ ਹੁੰਦੀ ਹੈ ਤਾਂ ਦੋ ਕਿਲੋ ਦਾ ਵੇਟ ਹੁੰਦਾ ਹੈ। ਜੇ ਆਰ I R ਦੀ ਗੱਲ ਕਰੀਏ ਮੁਰਗੇ ਦੀ, ਤਾਂ ਉਹਨਾਂ ਦਾ ਵੇਟ ਸਾਰਾ ਇੱਕ ਕਿਲੋ ਦੇ ਬਰਾਬਰ ਹੁੰਦਾ ਹੈ ਦੋ ਮਹੀਨੇ 'ਚ। ਤਾਂ ਜਿਵੇਂ ਜਿਵੇਂ ਸਮਾਂ ਵੱਧਦਾ ਜਾਂਦਾ ਹੈ, ਤਾਂ ਡਬਲ ਐਫ ਜੀ ਬਰੀਡ ਦਾ ਵੇਟ ਵੀ ਵੱਧਦਾ ਜਾਂਦਾ ਹੈ, ਤਾਂ ਮਾਸ ਵੀ ਮੁਰਗੇ ਦਾ ਵੱਧਦਾ ਜਾਂਦਾ ਹੈ। ਤਾਂ ਆਰ ਈ ਆਰ ਦੀ ਗੱਲ ਕਰੀਏ ਤਾਂ ਆਰ ਈ ਆਰ ਆਂਡੇ ਦੇਵਣ ਦੀ ਬਰੀਡ ਜ਼ਿਆਦਾ ਹੈ, ਪਰ ਉਸ ਦਾ ਮੀਟ ਸਵਾਦ ਹੀ ਨਹੀਂ ਬਣਦਾ। ਤਾਂ ਉਹ ਆਂਡੇ ਦੇ ਕੇ ਮੁਰਗੀ, ਆਰ ਈ ਆਰ ਦੀ ਮੁਰਗੀ ਦਾ ਵੇਟ ਘਟਣਾ ਸਟਾਰਟ ਹੋ ਜਾਂਦਾ ਹੈ ਅਤੇ ਮੁਰਗੀ ਅਤੇ ਮੁਰਗਾ ਜਮਾਂ ਹੀ ਸੁੱਕ ਜਾਂਦੇ ਹਨ। ਤਾਂ ਮੇਨ ਮੁੱਦਾ ਹੈ, ਜਿਨ੍ਹਾਂ ਨੇ ਘਰਾਂ 'ਚ ਅੱਠ ਦਸ ਮੁਰਗੀਆਂ ਰੱਖਣੀਆਂ ਹਨ, ਤਾਂ ਉਹ ਡਬਲ ਐਫ ਜੀ ਬਰੀਡ ਹੀ ਪਾਉਣ, ਤਾਂ ਜੋ ਉਹਨਾਂ ਨੂੰ ਚਿਕਨ ਵਿੱਚ ਵੀ ਸੰਤੁਸ਼ਟੀ ਮਿਲ ਸਕੇ ਅਤੇ ਆਂਡੇ ਵਿੱਚ ਵੀ ਸੰਤੁਸ਼ਟੀ ਮਿਲ ਸਕੇ।
ਆਂਡਾ ਅਤੇ ਚਿਕਨ ਇਹਨਾਂ ਦਾ ਸਵਾਦ ਹੀ ਡਬਲ ਐਫ ਜੀ ਮੁਰਗੇ ਦਾ ਬਣਦਾ ਹੈ। ਤਾਂ ਇੰਨੀ ਹੀ ਜਾਣਕਾਰੀ ਦਿੰਦਾ ਹੋਇਆ ਧੰਨਵਾਦ। ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਪੁਰਾਣੇ ਜਾਂ ਨਵੇਂ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਕਿੱਦਾਂ ਮੁਰਗੀ ਪਾਲੀ ਜਾਂਦੀ ਹੈ, ਤਾਂ ਕੀ ਕੀ ਮੁਰਗੀ ਲਈ ਪਾਲਣ ਲਈ ਕਰਨਾ ਹੁੰਦਾ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।